ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਬੇਰੁਜ਼ਗਾਰ ਨਰਸਿੰਗ ਯੂਨੀਅਨ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤਾਂ ਇਸੇ ਦਰਮਿਆਨ ਯੂਨੀਅਨ ਦੇ ਜਿਹੜੇ ਪ੍ਰਦਰਸ਼ਨਕਾਰੀ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਜਦ ਸਰਕਾਰ ਸੱਤਾ ਦੇ ਵਿੱਚ ਆਈ ਸੀ ਤੇ ਕਿਹਾ ਗਿਆ ਸੀ ਕਿ ਸਿੱਖਿਆ ਤੇ ਸਿਹਤ ਵਿਭਾਗ ਦੇ ਮਿਆਰ ਨੂੰ ਉੱਚਾ ਚੁੱਕਿਆ ਜਾਵੇਗਾ, ਪਰ ਉਹਨਾਂ ਦੇ ਵੱਲੋਂ ਲੱਖਾਂ ਦੇ ਕੋਰਸ ਕਰ ਲਏ ਗਏ ਨੇ, ਪਰ ਹੁਣ ਨੌਕਰੀਆਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ। ਬੇਰੁਜ਼ਗਾਰੀ ਦੇ ਚੱਲਦਿਆਂ 5-6 ਹਜ਼ਾਰ ਦੇ ਵਿੱਚ ਕੰਮ ਕਰਨ ਨੂੰ ਇਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਵਿੱਚ ਹੋਈ ਕੈਬਨਿਟ ਮੀਟਿੰਗ ਦੇ ਵਿੱਚ 311 ਭਰਤੀਆਂ ਕੱਢੀਆਂ ਗਈਆਂ ਨੇ, ਪਰ ਇੰਨੇ ਸਾਰੇ ਨੌਜਵਾਨ ਤੇ ਭਰਤੀਆਂ ਜਿਹੜੀਆਂ ਸਿਰਫ ਸੈਂਕੜਿਆਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਜੋ ਕਿ ਨਾ ਇਨਸਾਫੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸੇ ਰੋਸ ਦੇ ਵਿੱਚ ਆਪਣੀ ਇਸੇ ਮੰਗ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਥੇ ਧਰਨਾ ਬਠਿੰਡੇ ਦੇ ਵਿੱਚ ਦਿੱਤਾ ਜਾ ਰਿਹਾ ਹੈ। ਜੇ ਅਜੇ ਵੀ ਸਰਕਾਰ ਵੱਲੋਂ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਉਹਨਾਂ ਦਾ ਕਹਿਣਾ ਫਿਰ ਸਿਹਤ ਮੰਤਰੀ ਦੀ ਰਿਹਾਇਸ਼ ਤੇ ਉਹਨਾਂ ਦੇ ਦਫ਼ਤਰ ਬਾਹਰ ਵੀ ਧਰਨੇ ਦਿੱਤੇ ਜਾਣਗੇ।
ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਰੂਪਨਦੀਪ ਆ, ਮੈਂ ਅਬੋਹਰ ਤੋਂ ਬਿਲੋਂਗ ਕਰਦੀ ਆ। ਮੈਂ ਇੱਥੇ ਪ੍ਰਾਈਵੇਟ ਜੌਬ ਕਰ ਰਹੀ ਹਾਂ 8 ਸਾਲਾਂ ਤੋਂ, ਪਿਛਲੇ 8 ਸਾਲਾਂ ਤੋਂ। ਮੈਂ 2016 ਦੇ ਵਿੱਚ ਜੀਐਨਐਮ ਪਾਸ ਕੀਤੀ ਸੀ। ਉਸ ਟਾਈਮ ਤੋਂ ਜਿਹੜੀਆਂ ਵੀ ਪੋਸਟਾਂ ਨਿਕਲਦੀਆਂ, 100 ਨਿਕਲਦੀਆਂ, 200 ਨਿਕਲਦੀਆਂ, 300 ਬਸ, ਇਸ ਤੋਂ ਜ਼ਿਆਦਾ ਕਦੇ ਪੋਸਟ ਨਹੀਂ ਕੋਈ ਦੇਖੀ। ਜੇ 3000 4000 ਦੇ ਪੋਸਟਾਂ ਕੱਢਣ, ਇਹ ਲੱਖਾਂ ਦੇ ਹਿਸਾਬ 'ਚ ਸਟੂਡੈਂਟ ਪੋਸਟਾਂ ਭਰਦੇ ਆ ਤੇ ਵਿੱਚੋਂ ਕੋਈ ਹਜ਼ਾਰਾਂ ਦੇ ਹਿਸਾਬ ਨਾਲ ਵੀ ਜੇ ਰੱਖੇ ਜਾਣ ਤਾਂ ਪੋਸਟਾਂ ਅੱਜ ਤੱਕ ਬਹੁਤ ਪੂਰੀਆਂ ਹੋ ਜਾਂਦੀਆਂ ਸੀਟਾਂ। ਹੁਣ ਇੱਥੇ ਸਾਰੇ ਕੋਈ ਮਜਬੂਰੀ ਦੇ ਵਿੱਚ ਵੀ ਕੋਈ ਆਪਦੇ ਘਰ-ਬਾਰ ਛੱਡ ਕੇ ਬੈਠਾ ਗਾ ਪ੍ਰਾਈਵੇਟ ਜੌਬ ਕਰਨ ਵਾਸਤੇ। ਮੈਂ ਖੁਦ ਅਬੋਹਰ ਤੋਂ ਆ, ਮੈਂ ਇੱਥੇ ਬਠਿੰਡੇ 8 ਸਾਲ ਹੋ ਗਏ, ਕੱਲੀ ਇੱਥੇ ਬਠਿੰਡੇ ਰਹਿੰਦੀ ਆ, ਮੇਰੀ ਫੈਮਿਲੀ ਸਾਰੀ ਅਬੋਹਰ ਆ, ਠੀਕ ਹੈ। 300 ਪੋਸਟਾਂ ਕੱਢਦੇ ਆ, ਜੇ ਉਹਦੇ 'ਚ ਲੱਖ ਸਟੂਡੈਂਟ ਪੋਸਟਾਂ ਭਰਦੇ ਆ ਤਾਂ ਉਹਦੇ ਵਿੱਚੋਂ 300 ਸਟੂਡੈਂਟ ਰੱਖੇ ਜਾਂਦੇ ਆ, ਬਾਕੀ ਬੇਰੁਜ਼ਗਾਰ ਤੁਰੇ ਫਿਰਦੇ ਆ। ਹਰ ਇੱਕ ਦੀ ਮਜਬੂਰੀ ਹੈਗੀ। 4-4 ਲੱਖ ਰੁਪਇਆ, ਕੋਈ 6-6 ਲੱਖ ਰੁਪਇਆ ਲਾ ਕੇ ਜੀਐਨਐਮ ਦਾ ਕੋਰਸ ਕੀਤਾ, ਕਿਸੇ ਨੇ ਬੀਐਸਸੀ ਕੀਤੀ ਆ, ਕਿਸੇ ਨੂੰ ਕੋਈ ਵੀ ਰਿਪਲਾਈ ਨਹੀਂ ਮਿਲਦਾਗਾ।
ਤਾਂ ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਘੱਟੋ ਘੱਟ ਹਜ਼ਾਰਾਂ ਦੇ ਹਿਸਾਬ 'ਚ ਪੋਸਟਾਂ ਕੱਢਣ ਉਹ, 3000 4000 ਪੋਸਟ ਤਾਂ ਕੱਢਣ ਹੀ ਕੱਢਣ, ਤਾਂ ਕਿ ਸਭ ਦੀਆਂ ਲੋੜਾਂ ਪੂਰੀਆਂ ਹੋ ਸਕਣ, ਠੀਕ ਹੈ। ਹੁਣ ਉਹਨਾਂ ਨੇ ਪੋਸਟਾਂ ਕੱਢੀਆਂ ਸਾਰੀਆਂ, 118 ਪੋਸਟਾਂ ਕੱਢੀਆਂ ਸ਼ਾਇਦ, ਇੱਕ 311 ਪੋਸਟਾਂ, ਤਾਂ ਉਹਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਲੱਖਾਂ ਦੇ ਵਿੱਚ ਸਟੂਡੈਂਟ ਪੋਸਟਾਂ ਭਰ ਦੇਣਗੇ ਤੇ ਉਹਦੇ ਵਿੱਚੋਂ 311 ਸਟੂਡੈਂਟ ਹੀ ਰੱਖੇ ਜਾਣਗੇ।
ਸਰਕਾਰ
ਜਿਹੜੇ ਹਸਪਤਾਲਾਂ ਚ ਹੈਗਾ ਜੋ ਉਹਦੇ ਤਾਂ ਪੋਸਟਾਂ ਬਹੁਤ ਜ਼ਿਆਦਾ ਖਾਲੀ ਪਈਆਂ, ਭਰਤੀ ਕਿਉਂ ਨਹੀਂ ਕਰ ਰਹੇ?
ਹਾਂ, ਭਰਤੀ ਕਰ ਨਹੀਂ ਨਾ ਰਹੀ ਖਾਲੀ ਪੋਸਟ ਜਿਹੜੇ ਹੁਣ ਬਹੁਤ ਹਸਪੀਟਲ ਐਵੇਂ ਦੇ ਆ ਜਿੱਥੇ ਚਾਰ ਚਾਰ ਸਟਾਫ ਹੀ ਨੇ। ਡੀਐਮਸੀ ਦੇ ਵਿੱਚ ਹੀ ਤੁਸੀਂ ਦੇਖ ਲਓ, ਉੱਥੇ ਸਾਡੇ ਇੱਕ ਪੇਸ਼ੈਂਟ ਗਿਆ ਸੀਗਾ, ਮੇਰੇ ਨੋਨ ਹੀ ਸੀਗੇ, ਉਹ ਕਹਿੰਦੇ ਉੱਥੇ ਤਿੰਨ ਸਟਾਫ ਤੇ 18 18 ਪੇਸ਼ੈਂਟ ਦੇਖ ਰਹੇ ਆ ਉੱਥੇ ਉਹ। ਤਾਂ ਤੁਸੀਂ ਦੇਖੋ ਵੀ ਪੋਸਟਾਂ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਖਾਲੀ ਪਈਆਂ ਤੇ ਸਰਕਾਰ ਇਹ ਚੀਜ਼ਾਂ ਕਿਉਂ ਨਹੀਂ ਦੇਖ ਰਹੀ?
ਸਰਕਾਰ ਨੇ ਕਿਹਾ ਸੀ ਹੈਲਥ ਵੱਲੀ ਤੇ ਐਜੂਕੇਸ਼ਨ ਵੱਲੀ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਊਗਾ, ਲੱਗਦਾ ਉਹਨਾਂ ਨੇ ਧਿਆਨ ਦਿੱਤਾ?
ਨਹੀਂ, ਕੋਈ ਧਿਆਨ ਨਹੀਂ ਦਿੱਤਾ, ਕੋਈ ਧਿਆਨ ਨਹੀਂ ਦੇ ਰਹੇ। ਬਹੁਤ ਅਸੀਂ ਕੀ ਕਹਿੰਦੇ ਆ, ਕੋਚਿੰਗਾਂ ਵੀ ਲੈ ਲੈ ਕੇ ਪੇਪਰ ਦੇ ਰਹੇ ਆ। ਬਹੁਤ ਸਟੂਡੈਂਟ 20 20 25 25 ਹਜ਼ਾਰ ਰੁਪਇਆ ਭਰ ਕੇ ਕੋਚਿੰਗ ਲੈ ਰਹੇ ਆ। ਕਿਸ ਪੇਪਰ ਫੀਸ, ਇੱਕ ਪੇਪਰ ਫੀਸ 25 2500 ਰੁਪਇਆ, ਕਿਸੇ ਦੀ 3-3 ਹਜ਼ਾਰ, ਕਿਸੇ ਦੀ 35 3500 ਆ, ਉਹ ਕਿੱਥੋਂ ਅਫੋਰਡ ਕਰਨ?
ਜੇ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ, ਕੋਈ ਅਗਲੀ ਰਣਨੀਤੀ ਤਿਆਰ ਕੀਤੀ?
ਫਿਰ ਧਰਨਾ ਲਾਵਾਂਗੇ ਅਸੀਂ।
ਹੈਲਥ ਮਿਨਿਸਟਰ ਦੀ
ਹੈਲਥ ਮਿਨਿਸਟਰ ਦੀ ਕੋਠੀ ਦੇ ਅੱਗੇ ਧਰਨਾ ਲਾਵਾਂਗੇ। ਨਾ ਹੀ ਸਰਕਾਰ ਬਣੀ ਨੂੰ ਵੀ 5 ਸਾਲ ਪੂਰੇ ਹੋਣ ਵਾਲੇ ਆ, ਕੋਈ ਸਾਡੇ ਨਰਸਿੰਗ ਸਟਾਫ ਦੀਆਂ ਕੋਈ ਪੋਸਟਾਂ ਨਹੀਂ ਨਿਕਲੀਆਂ 2 ਸਾਲਾਂ ਤੋਂ।
ਜਿਹੜੀਆਂ ਇੰਨੀਆਂ ਫੀਸਾਂ ਰੱਖੀਆਂ, ਕਿਤੇ ਖਜ਼ਾਨਾ ਪੂਰਾ ਕਰਨ ਵਾਸਤੇ ਤਾਂ ਨਹੀਂ ਰੱਖੀਆਂ?
ਕੀ ਪਤਾ ਖਜ਼ਾਨਾ ਪੂਰਾ ਕਰਨ ਵਾਸਤੇ ਰੱਖ ਲਈਆਂ ਹੋਣਗੀਆਂ। ਅਸੀਂ ਤਾਂ ਪ੍ਰਾਈਵੇਟ ਧੱਕੇ ਖਾਈ ਜਾਂਦੇ ਆ। ਕਦੇ ਅਸੀਂ 5000 ਤਨਖਾਹ ਤੇ 6000 ਤਨਖਾਹ ਲੈਂਦਾ ਕੋਈ, 5000 ਲੈ ਰਿਹਾ, ਉਹਦੇ ਨਾਲ ਤਾਂ ਆਪਦੇ ਘਰ ਦੇ ਖਰਚੇ ਨਹੀਂ ਪੂਰੇ ਹੁੰਦੇ।
ਸਰਕਾਰ ਖਜ਼ਾਨੇ ਪੂਰੇ ਕਰ ਰਹੀ ਹੈ।
ਨਾਮ ਆ ਬਾਈ, ਕਿਹੜੀ ਜਥੇਬੰਦੀ ਹੈ?
ਸਰ, ਬੇਰੋਜ਼ਗਾਰ ਨਰਸਿੰਗ ਯੂਨੀਅਨ ਪੰਜਾਬ ਵੱਲੋਂ ਹੈ ਜੀ। ਮੇਰਾ ਨਾਮ ਰੋਹਤਾਸ਼ ਹੈ ਜੀ।
ਇਹ ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਮਾਮਲਾ ਸਰ ਇਹੀ ਹੈ ਜੀ, ਜਦੋਂ ਸਰਕਾਰ ਬਣੀ ਸੀ ਉਦੋਂ ਕਹਿੰਦੀ ਸੀ ਜੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਵਧੀਆ ਕਰਾਂਗੇ, ਹੈਲਥ ਡਿਪਾਰਟਮੈਂਟ ਨੂੰ ਵਧੀਆ ਕਰਾਂਗੇ ਜੀ। ਬਟ ਹੈਲਥ ਡਿਪਾਰਟਮੈਂਟ 'ਚ ਪਿਛਲੇ ਸਾਲਾਂ 5 ਸਾਲ ਹੋ ਗਏ ਜੀ, ਕੋਈ ਪੋਸਟ ਨਹੀਂ ਕੱਢੀ ਗਈ। ਅਸੀਂ ਇੰਨੇ ਮਹਿੰਗੇ ਕੋਰਸ ਕਰ ਰੱਖੇ ਜੀ, 2-2 ਲੱਖ ਦੇ ਕੋਰਸ ਕਰ ਰੱਖੇ, 6-6 ਲੱਖ ਦੇ ਕੋਰਸ ਕਰ ਰੱਖੇ ਹੈ। ਅਸੀਂ ਪ੍ਰਾਈਵੇਟ 4-4 ਹਜ਼ਾਰ 'ਚ ਕੰਮ ਕਰ ਰਹੇ ਹਾਂ ਜੀ। ਸਾਡੀਆਂ ਪੋਸਟਾਂ ਕੱਢੀਆਂ ਜਾਣ ਘੱਟ। ਪਿਛਲੀ ਕੈਬਨਿਟ 'ਚ ਮੀਟਿੰਗ ਹੋਈ ਸੀ, ਕਹਿੰਦੇ 311 ਪੋਸਟਾਂ ਕੱਢਾਂਗੇ। ਬੱਚੇ ਇੰਨੇ, 311 ਪੋਸਟਾਂ ਪੂਰੇ ਪੰਜਾਬ ਦੀਆਂ ਸਰ, ਘੱਟ ਤੋਂ ਘੱਟ 3000 ਪੋਸਟਾਂ ਕੱਢੋ ਜੀ। ਅਸੀਂ ਸੀਐਮ ਸਾਹਿਬ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਲੈਟਰ ਦੇ ਚੁੱਕੇ ਹਾਂ ਜੀ, ਪਰ ਸਾਡੇ ਲੈਟਰਾਂ ਦੀ ਅਜੇ ਤੱਕ ਸੁਣਵਾਈ ਨਹੀਂ ਹੋਈ। ਤਾਂ ਅਸੀਂ ਸਾਰੇ ਬੱਚੇ ਅੱਜ ਸਾਰੇ ਸਟੂਡੈਂਟ ਮਿਲ ਕੇ ਬਠਿੰਡੇ ਇਕੱਠੇ ਹੋਏ ਹਾਂ ਜੀ, ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ। ਅੱਜ ਜੇਕਰ ਸਾਡੀ ਹੁਣ ਵੀ ਸੁਣਵਾਈ ਨਾ ਹੋਈ ਤਾਂ ਅਸੀਂ ਹੈਲਥ ਮਿਨਿਸਟਰ ਸਾਹਿਬ ਅੱਗੇ ਧਰਨੇ ਤੇ ਬੈਠਾਂਗੇ।